ਕਾਫੀ ਟਾਈਮ ਤੁਸੀਂ ਕਾਂਗਰਸ ਦੇ ਵਿੱਚ ਲਾਇਆ ਹੈ ਨਾ, ਤਾਂ ਉਸ ਤੋਂ ਬਾਅਦ ਤੁਸੀਂ ਆਮ ਆਦਮੀ ਚ ਆਏ। ਚਲੋ ਉਦੋਂ ਗੱਲ ਨਹੀਂ ਬਣੀ, ਕਦਰ ਨਹੀਂ ਪਈ, ਹੁਣ ਲੱਗਦਾ ਵੀ ਭਾਈ ਕਦਰ ਪੈ ਗਈ, ਬਣ ਗਈ ਗੱਲ। ਪਹਿਲਾਂ ਕਿਉਂ ਨਹੀਂ ਹੋਇਆ? ਜਦੋਂ ਪਹਿਲਾਂ 5 ਸਾਲ ਦਿੱਤੇ ਗਏ ਸੀਗੇ ਤਾਂ ਪਹਿਲਾਂ ਉਹ ਵਿਕਾਸ ਕਿਉਂ ਨਹੀਂ ਹੋਇਆ ਜਿਹੜਾ ਹੁਣ ਹੋਣਾ ਸ਼ੁਰੂ ਹੋ ਗਿਆ?
ਕਿਉਂਕਿ ਗਵਰਨਮੈਂਟ ਦਾ ਕੰਮ ਕਰਨ ਦਾ ਤਰੀਕਾ ਹੈ। ਮੈਂ ਇਹ ਜਿਹੜੀ ਸੀਟ ਜਿੱਤ ਕੇ ਆਮ ਪਾਰਟੀ ਦੀ ਝੋਲੀ 'ਚ ਪਾਵਾਂਗਾ, ਕਿਉਂਕਿ ਅੱਜ ਮੈਨੂੰ ਟਿਕਟ ਅਨਾਉਂਸ ਹੋਈ ਹੈ, ਅੱਜ ਵਿਆਹ ਵਰਗਾ ਮਾਹੌਲ ਹੈ। 2 ਸਾਲ ਤੋਂ ਅੱਜ ਇਹ ਲੱਗ ਰਿਹਾ ਪੂਰੇ Punjab 'ਚ ਵੀ ਜਿਹੜਾ ਗਰੀਬ ਲੋਕਾਂ ਨੂੰ ਜਿਹੜਾ ਬੈਨੀਫਿਟ ਅੱਜ ਸਹੀ ਮਾਇਨੇ 'ਚ ਮਿਲ ਰਿਹਾ। ਜਿਵੇਂ ਫ਼ਤਹਿਗੜ੍ਹ ਸਾਹਿਬ ਸਾਡੇ ਇਤਿਹਾਸਕ ਧਰਤੀ ਹੈ, ਅਸੀਂ ਇਹਨੂੰ ਟੂਰਿਸਟ ਸਪੌਟ ਬਣਾਉਣਾ ਚਾਹੁੰਦੇ ਹਾਂ, ਅਤੇ ਜੇ ਟੂਰਿਸਟ ਸਪੌਟ ਬਣੂਗਾ ਤਾਂ ਲੋਕ ਇੱਥੇ ਮੱਥਾ ਟੇਕਣ ਲਈ ਆਉਣਗੇ।
ਪਹਿਲਾਂ ਵੀ ਜ਼ੋਰ ਲਾਉਣ ਦੀ ਕੋਸ਼ਿਸ਼ ਕੀਤੀ ਸੀ ਉਸ ਟਾਈਮ। ਦੀ ਲਿਸਟ ਜਿਹੜੀ ਆਮ ਆਦਮੀ ਪਾਰਟੀ Punjab ਦੇ ਵੱਲੋਂ ਜਾਰੀ ਕੀਤੀ ਗਈ ਹੈ, ਪਹਿਲੀ ਲਿਸਟ ਸਾਹਮਣੇ ਆ ਚੁੱਕੀ ਹੈ ਤੇ ਜਿਹਦੇ ਵਿੱਚ ਫ਼ਤਹਿਗੜ੍ਹ ਸਾਹਿਬ ਤੋਂ ਗੁਰਪ੍ਰੀਤ GP ਹੋਣਾਂ ਦਾ ਨਾਮ ਸਾਹਮਣੇ ਆਇਆ, ਤਾਂ ਸਾਡੇ ਨਾਲ ਮੌਜੂਦ ਨੇ, ਤਾਂ ਗੱਲਬਾਤ ਕਰਦੇ ਉਹਨਾਂ ਦੇ ਨਾਲ। ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਨੂੰ।
ਮੁਬਾਰਕਾਂ ਜੀ ਤੁਹਾਡੇ ਚੈਨਲ ਨੂੰ ਜਿਹੜੇ ਅੱਜ ਇੰਟਰਵਿਊ ਲੈ ਰਹੇ ਆ, ਅਤੇ ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ ਸਾਡੇ Bhagwant Mann ਜੀ ਮੁੱਖ ਮੰਤਰੀ ਸਾਹਿਬ ਦਾ ਅਤੇ ਕੇਜਰੀ ਸਾਹਿਬ ਦਾ, ਜਿਹੜੇ ਸਾਡੇ ਸੁਪਰੀਮੋ ਨੇ, ਜਿਨ੍ਹਾਂ ਨੇ ਮੈਨੂੰ ਫ਼ਤਹਿਗੜ੍ਹ ਸਾਹਿਬ ਟਿਕਟ ਦਿੱਤੀ, ਭਰੋਸਾ ਕੀਤਾ ਮੇਰੇ 'ਤੇ। ਮੈਨੂੰ ਪੂਰੀ ਆਸ ਹੈ ਮੈਂ ਇਹ ਜਿਹੜੀ ਸੀਟ ਜਿੱਤ ਕੇ ਆਮ ਪਾਰਟੀ ਦੀ ਝੋਲੀ 'ਚ ਪਾਵਾਂਗਾ।
ਤਾਂ ਬਹੁਤ ਵਧੀਆ ਲੱਗਿਆ। ਤੇ ਫਿਰ ਜਦੋਂ ਪਤਾ ਲੱਗਿਆ ਕਿ ਆ ਗਈ ਲਿਸਟ ਦੇ ਵਿੱਚ ਨਾਮ ਆ ਗਿਆ, ਕਲੀਅਰ ਤਾਂ ਪਹਿਲਾਂ ਹੀ ਹੋ ਗਿਆ ਸੀਗਾ, ਤਾਂ ਫਿਰ ਕਿੱਦਾਂ ਮਹਿਸੂਸ ਹੋਇਆ ਤੁਹਾਨੂੰ? ਕਿਉਂਕਿ ਪਹਿਲਾਂ ਜੋ ਚਲੋ ਵਿਚਾਰਕ ਤੁਹਾਡੇ ਸੀਗੇ, ਆਪਣੀ ਪਾਰਟੀ ਨੂੰ ਛੱਡਣਾ ਪਿਆ ਕਿਸੇ ਗੱਲ ਕਰਕੇ, ਤਾਂ ਫਿਰ ਆਮ ਆਦਮੀ ਪਾਰਟੀ 'ਚ ਆ ਕੇ ਕੀ ਫੀਲ ਹੋਇਆ?
ਕਿਉਂਕਿ ਅੱਜ ਮੈਨੂੰ ਟਿਕਟ ਅਨਾਉਂਸ ਹੋਈ ਹੈ, ਅੱਜ ਵਿਆਹ ਵਰਗਾ ਮਾਹੌਲ ਹੈ। ਦੇਖੋ ਮੇਰੇ ਮਿੱਤਰ ਸੱਜਣ ਸਾਰੇ ਇੱਥੇ ਹੋਏ ਆ, ਲੱਡੂ ਤੇ ਲੱਡੂ ਚੱਲ ਰਹੇ ਨੇ, ਕਿਉਂਕਿ ਅੱਜ ਲੋਕੀ ਆਮ ਪਾਰਟੀ ਨੂੰ ਪਸੰਦ ਕਰਦੇ ਆ, ਕਿਉਂਕਿ ਗਰਾਸ ਰੂਟ 'ਤੇ ਪਹਿਲਾਂ 55 60 ਸਾਲ ਰਾਜ ਕੀਤਾ, ਚਾਹੇ ਆਪਾਂ ਦੂਜੀ ਪਾਰਟੀਆਂ 'ਚ ਰਹੇ, ਪਰ ਅੱਜ 2 ਸਾਲ ਤੋਂ ਅੱਜ ਇਹ ਲੱਗ ਰਿਹਾ ਪੂਰੇ Punjab 'ਚ ਵੀ ਜਿਹੜਾ ਗਰੀਬ ਲੋਕਾਂ ਨੂੰ ਜਿਹੜਾ ਬੈਨੀਫਿਟ ਅੱਜ ਸਹੀ ਮਾਇਨੇ 'ਚ ਮਿਲ ਰਿਹਾ। ਅਤੇ ਚਾਹੇ ਜ਼ੀਰੋ ਬਿੱਲ ਦੀ ਗੱਲ ਕਰ ਲਓ, ਚਾਹੇ ਆਪਣਾ ਹੈਲਥ ਦੀ ਗੱਲ ਕਰ ਲਓ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਓ, ਕਿਉਂਕਿ ਇਹ 'ਚ ਐਜੂਕੇਸ਼ਨ 'ਚ ਜਿਹੜਾ ਮਿਆਰ ਹੈ Punjab 'ਚ ਉੱਚਾ ਹੋਇਆ। ਪਹਿਲਾਂ ਦਿੱਲੀ ਦੀ ਆਪਾਂ ਗੱਲ ਕਰਦੇ ਸੀ, ਦਿੱਲੀ 'ਚ ਜਿਹੜੇ ਪ੍ਰਾਇਮਰੀ ਸਕੂਲਾਂ 'ਚ ਬੱਚੇ ਪੜ੍ਹਦੇ ਹੈ, ਅੱਜ ਉਹ ਟੌਪ ਦੇ ਉਹਨਾਂ ਨੂੰ ਐਡਮਿਸ਼ਨ ਮਿਲ ਰਹੀ, ਕੋਈ IIT ਮਿਲ ਰਹੀ ਹੈ, ਕਿਸੇ ਨੂੰ ਇੰਜੀਨੀਅਰਿੰਗ ਕਾਲਜ ਮਿਲ ਰਹੀ ਹੈ, ਕਿਸੇ ਨੂੰ ਡਾਕਟਰੀ ਕਾਲਜ ਮਿਲ, ਕਿਉਂਕਿ ਉਹ ਜਿਹੜੇ ਸੀਗੇ ਗਰੀਬ ਲੋਕ ਉੱਥੇ ਪੜ੍ਹ ਨਹੀਂ ਸਕਦੇ ਸੀ। ਅੱਜ ਇਹ ਚੀਜ਼ਾਂ ਦਾ ਲੋਕ ਆਨੰਦ ਲੈ ਰਹੇ।
ਬਿਲਕੁਲ, ਕਿਤੇ ਨਾ ਕਿਤੇ Punjab 'ਚ ਵੀ ਇਹ ਚੀਜ਼ਾਂ ਹੋਈਆਂ ਨੇਗੀਆਂ, ਪਰ ਸਵਾਲ ਉਹੀ ਬਣ ਜਾਂਦੇ ਨੇ ਵੀ ਪਹਿਲਾਂ ਕਿਉਂ ਨਹੀਂ ਹੋਇਆ? ਜਦੋਂ ਪਹਿਲਾਂ 5 ਸਾਲ ਦਿੱਤੇ ਗਏ ਸੀਗੇ ਤਾਂ ਪਹਿਲਾਂ ਉਹ ਵਿਕਾਸ ਕਿਉਂ ਨਹੀਂ ਹੋਇਆ ਜਿਹੜਾ ਹੁਣ ਹੋਣਾ ਸ਼ੁਰੂ ਹੋ ਗਿਆ?
ਐਕਚੁਅਲੀ ਗੱਲ ਕੀ ਹੈ ਜੀ, ਚਲੋ ਦਿੱਤੇ ਗਏ ਆ ਗੌਰਮੈਂਟ, ਕਿਉਂਕਿ ਗੌਰਮੈਂਟ ਦਾ ਕੰਮ ਕਰਨ ਦਾ ਤਰੀਕਾ ਹੈ। ਇੱਕ Bhagwant Mann ਜੀ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹ ਤਰੀਕਾ ਹੈ ਕੰਮ ਕਰਨ ਦਾ, ਕਿਉਂ ਗਰਾਸ ਰੂਟ ਤੋਂ ਉੱਠੇ ਆ, ਹਰ ਦੀ ਗੱਲ ਜਾਣਦੇ ਆ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਇੰਡਸਟਰੀਸਟ ਹੈ, ਕਿਉਂਕਿ ਉਹਨੇ ਪਾਰਲੀਮੈਂਟ 'ਚ ਵੀ ਬਹੁਤ ਵਧੀਆ ਪਰਫੋਰਮ ਕੀਤਾ। 8 ਸਾਲ ਉੱਪਰ ਰਹੇ ਹੈ ਮੈਂਬਰ ਪਾਰਲੀਮੈਂਟ, ਉਹਨਾਂ ਨੇ ਬਹੁਤ ਵਧੀਆ ਉੱਥੇ ਪਰਫੋਰਮ ਕੀਤਾ। ਅੱਜ ਉਹਨਾਂ ਦੀ ਪਰਫੋਰਮੈਂਸ ਕਰਕੇ ਹੀ ਅੱਜ ਜਿਹੜਾ ਲੋਕਾਂ ਨੇ 2 ਸਾਲ ਪਹਿਲਾਂ ਉਹਨੂੰ ਮੁੱਖ ਮੰਤਰੀ ਬਣਾਇਆ ਤੇ ਉਹ ਮੁੱਖ ਮੰਤਰੀ ਬਣਨ ਤੋਂ ਬਾਅਦ ਹੀ ਜੋ Punjab ਅੱਜ ਤਰੱਕੀਆਂ ਵੱਲ ਜਾ ਰਿਹਾ।
ਬਿਲਕੁਲ, ਬਹੁਤ ਵਧੀਆ ਹੈ। ਤਾਂ ਉੱਥੇ ਬਹੁਤ ਸਾਰੇ ਮੁੱਦੇ ਇਸ ਤਰ੍ਹਾਂ ਦੇ ਨੇ, ਤਾਂ ਤੁਹਾਡੇ ਵੀ ਮਨ ਦੇ ਵਿੱਚ ਹੋਊਗਾ ਕਿ ਜੇ ਤੁਸੀਂ ਲੋਕ ਸਭਾ ਉੱਥੇ ਜਾਓਗੇ ਤਾਂ ਉੱਥੇ ਫਿਰ ਕਿਹੜੇ ਮੁੱਦਿਆਂ ਤੇ ਤੁਸੀਂ ਆਵਾਜ਼ ਚੱਕੋਗੇ, Punjab 'ਚ ਕਿਹੜੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਹੋਣ ਵਾਲੀਆਂ?
ਕਿਉਂਕਿ ਅੱਜ ਆਪਾਂ ਜਿਵੇਂ ਫ਼ਤਹਿਗੜ੍ਹ ਸਾਹਿਬ ਸਾਡੇ ਇਤਿਹਾਸਕ ਧਰਤੀ ਹੈ, ਅਸੀਂ ਇਹਨੂੰ ਟੂਰਿਸਟ ਸਪੋਟ ਬਣਾਉਣਾ ਚਾਹੁੰਦੇ ਹਾਂ ਤੇ ਜੇ ਟੂਰਿਸਟ ਸਪੋਟ ਬਣੂਗਾ ਤਾਂ ਲੋਕ ਇੱਥੇ ਮੱਥਾ ਟੇਕਣ ਲਈ ਆਉਣਗੇ। ਸਾਡੇ ਬਹੁਤ ਵਧੀਆ ਇੱਥੇ ਆਪਣੇ ਹੋਰ ਚੀਜ਼ਾਂ ਜਿਵੇਂ ਆਮ ਖਾਸ ਬਾਗ ਹੋ ਗਿਆ ਜਾਂ ਹੋਰ ਚੀਜ਼ਾਂ ਹੈਗੀਆਂ ਨੇ, ਇਤਿਹਾਸ ਬਹੁਤ ਪਿਆ ਤੇ ਇਤਿਹਾਸ ਇੱਕ ਵਧੀਆ ਇਤਿਹਾਸਕ ਜਗ੍ਹਾ ਜਿਹੜੀ ਹੈਗੀ ਸਾਡੇ ਫ਼ਤਹਿਗੜ੍ਹ ਸਾਹਿਬ, ਇਹਨੂੰ ਅਸੀਂ ਡਿਵੈਲਪ ਕਰਾਂਗੇ।
ਇਤਿਹਾਸ ਬਹੁਤ ਪਿਆ ਹੈ। ਪਹਿਲਾਂ ਵੀ ਜ਼ੋਰ ਲਾਉਣ ਦੀ ਕੋਸ਼ਿਸ਼ ਕੀਤੀ ਸੀ ਉਸ ਟਾਈਮ?
ਐਕਚੁਅਲੀ ਕੀ ਹੈ, ਜਿਹੜੇ ਮੈਂਬਰ ਪਾਰਲੀਮੈਂਟ ਬਣਦੇ ਨੇ ਜਾਂ ਮੈਂ MLA ਬਣਦੇ ਆ, ਕਿਉਂਕਿ ਮੈਂ ਫ਼ਤਹਿਗੜ੍ਹ ਸਾਹਿਬ ਉਦੋਂ ਤਾਂ ਮੈਂ MLA ਨਹੀਂ ਸੀ, ਬਸੀ ਦਾ ਸੀਗਾ।
ਬਸੀ ਦੇ ਵਿੱਚ ਵਿਧਾਇਕ ਸੀਗੇ ਤਾਂ ਉਦੋਂ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਸੀ ਜਿਹੜੀਆਂ ਤੁਸੀਂ ਕੋਸ਼ਿਸ਼ ਡਿਵੈਲਪਮੈਂਟ ਨੂੰ ਲੈ ਕੇ ਕਰਨ ਦੀ ਕੋਸ਼ਿਸ਼ ਕੀਤੀ ਹੋਵੇ।
ਬਸੀ ਦੇ ਵਿੱਚ ਜੇ ਮੈਂ ਆਪਦੀ ਗੱਲ ਕਰਾਂ, ਜਿੰਨੀਆਂ ਸਾਡੀਆਂ ਰੋਡ ਸੀਗੀਆਂ, ਚਾਹੇ ਕੋਈ ਦੁਫੇੜਾ ਰੋਡ ਸੀ ਜਾਂ ਚੁੰਨੀ ਤੋਂ ਮੋਰਿੰਡੇ ਵਾਲੀ ਰੋਡ ਸੀ, ਚਾਹੇ ਸੰਘੋਲ ਤੋਂ ਭੜੀ ਵਾਲੀ ਰੋਡ ਸੀਗੀ, ਚਾਹੇ ਆਪਣੇ ਅਨੰਦਪੁਰ ਤੋਂ ਰੋਡ ਜਾਂਦੀ ਸੀ ਬਸੀ ਵਾਲੀ। ਅਤੇ ਇੱਕ ਸਾਡੇ ਬਹੁਤ ਵੱਡਾ ਪ੍ਰੋਜੈਕਟ ਲੱਗਿਆ, ਵੇਰਕਾ ਪ੍ਰੋਜੈਕਟ, ਅਤੇ 26 ਏਕੜ 'ਚ ਲੱਗਿਆ ਅਤੇ ਉਹਦੇ ਨਾਲ ਲੋਕ ਆ ਜਿਹੜਾ ਆਉਣ ਵਾਲੇ ਟਾਈਮ 'ਚ ਇਹ ਜਿਹੜਾ ਪ੍ਰੋਜੈਕਟ ਹੈ ਅਤੇ ਸਾਡਾ ਬਸੀ ਸ਼ਹਿਰ ਦਾ ਬੜਾ ਮਾਣ ਹੈ ਇਸ ਚੀਜ਼ ਦਾ, ਕਿਉਂਕਿ ਉੱਥੇ ਇੰਡਸਟਰੀ ਲੱਗੀ ਹੈ। ਅਤੇ ਬਾਕੀ ਇੱਕ ਪਾਣੀ ਦਾ ਪ੍ਰੋਜੈਕਟ, ਜਿਹੜਾ ਪਾਣੀ ਦਾ ਪ੍ਰੋਜੈਕਟ ਹੈ ਉਹ ਆਪਾਂ ਉਹ ਵੀ ਆਲਮੋਸਟ ਰੈਡੀ ਹੋ ਗਿਆ ਅਤੇ ਉਹ ਵੀ ਜਿਹੜਾ ਪਾਣੀ ਘੱਟੋ ਘੱਟ 50-60 ਪਿੰਡ ਇੱਦਾਂ ਦੇ ਸੀਗੇ ਜਿਹਦਾ ਬਹੁਤ ਭਿਆਨਕ ਸਾਡੇ ਪਾਣੀ ਸੀਗਾ, ਜਿਹਨਾਂ ਬਿਮਾਰੀਆਂ ਫੈਲਦੀਆਂ ਸੀਗੀਆਂ, ਅਤੇ ਉਹਦੇ ਨਾਲ ਅੱਜ ਜਿਹੜੇ ਸਾਡੇ ਲੋਕ ਨੇ ਪਿੰਡਾਂ ਦੇ, ਉਹ ਨਹਿਰੋਂ ਚੱਕ ਕੇ ਉਹਨੂੰ ਪ੍ਰੋਪਰ ਟਰੀਟਮੈਂਟ ਕਰਕੇ ਉਹ ਪਾਣੀ ਲੋਕਾਂ ਨੂੰ ਦੇਣਗੇ।
ਕਾਫੀ ਟਾਈਮ ਤੁਸੀਂ ਕਾਂਗਰਸ ਦੇ ਵਿੱਚ ਲਾਇਆ ਹੈ ਨਾ, ਤਾਂ ਉਸ ਤੋਂ ਬਾਅਦ ਤੁਸੀਂ ਆਮ ਆਦਮੀ ਚ ਆਏ। ਚਲੋ ਉਦੋਂ ਗੱਲ ਨਹੀਂ ਬਣੀ, ਕਦਰ ਨਹੀਂ ਪਈ, ਹੁਣ ਲੱਗਦਾ ਵੀ ਭਾਈ ਕਦਰ ਪੈ ਗਈ, ਬਣ ਗਈ ਗੱਲ ਕਿ ਨਹੀਂ?
ਆਹ ਦੇਖੋ ਜੀ, ਇਹ ਸਾਡੇ ਮੁੱਖ ਮੰਤਰੀ ਸਾਹਿਬ ਬੜੇ ਵਧੀਆ ਨੇ।
ਅੱਛਾ,
ਜੇ ਇਹ ਮਤਲਬ ਕੰਮ ਕਰਨ ਵਾਲੇ ਦੀ ਸਹੀ ਮਾਇਨੇ 'ਚ ਕਦਰ ਕਰਦੇ ਆ ਅਤੇ ਅੱਜ ਮੈਨੂੰ ਜਿਹੜੀ ਟਿਕਟ ਦਿੱਤੀ ਹੈ, ਮੈਂ ਉਹਦਾ ਧੰਨਵਾਦ ਵੀ ਕਰਦਾ। ਇੱਕ ਭਰੋਸਾ ਕੀਤਾ, ਮੈਂ ਉਸ ਭਰੋਸੇ 'ਤੇ ਪੂਰਾ ਕਾਮਯਾਬ ਹੋਊਂਗਾ।
ਕਿਆ ਬਾਤ ਹੈ ਜੀ, ਬਹੁਤ ਬਹੁਤ ਸਾਡੇ ਵੱਲੋਂ ਵੀ ਤੁਹਾਨੂੰ ਦੁਆਵਾਂ ਨੇ, ਬੈਸਟ ਵਿਸ਼ਿਜ਼ ਨੇ। ਉਮੀਦ ਕਰਦੇ ਹਾਂ ਤੁਸੀਂ ਜਿੱਤ ਕੇ ਜਲਦੀ ਲੋਕਾਂ ਦੀ ਆਵਾਜ਼ ਬੁਲੰਦ ਕਰੋ, Punjab ਦੇ ਲੋਕਾਂ ਦੀ। ਤਾਂ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫਿਰ।
Thank you sir, ਬਹੁਤ ਧੰਨਵਾਦ ਤੁਹਾਡਾ, thank you.